ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਕੋਲੇ ਖੜੋਤੇ ਆ ਬਾਈ, ਪਿੰਡ ਹੈਗਾ ਮਹੂਆਣਾ ਬੋਦਲਾ ਤੇ ਸਾਡਾ ਗਵਾਂਢੀ ਆ ਭਰਾ। ਬਟੇਰ ਆ, ਆਹ ਦਿਖਾ ਦੇ ਵੀ ਬਟੇਰ, ਠੀਕ ਆ। ਕੱਲ੍ਹ ਇਹਨਾਂ ਦੀ ਇੱਕ ਪੋਸਟ ਪਾਈ ਸੀਗੀ, ਜਿਹੜੀ ਫੋਟੋ ਪਾਈ ਸੀਗੀ ਵੀ ਬਾਈ ਕੋਲੋਂ ਬਟੇਰ ਮਿਲਦੇ ਆ ਤੇ ਦੇਸੀ ਦੇਸੀ ਕੁੱਕੜ ਮਿਲਦੇ ਆ।
ਕੁੱਕੜ। ਹਾਂ।
ਬਾਈ, ਦੀਵਾਲੀ ਦਾ ਟਾਈਮ ਆ, 2-4 ਦਿਨ ਰਹਿ ਗਏ ਆ ਤੇ ਜਿਹੜੇ ਬਾਈ ਇਹਨਾਂ ਦੇ ਚੀਜ਼ਾਂ ਦੇ ਸ਼ੌਕੀਨ ਆ ਨਾ, ਤੇ ਆ ਜਾਓ ਬਾਈ। ਇਹਨਾਂ ਦਾ ਮੀਟ ਕੀ ਰੇਟ ਆ ਬਾਈ?
ਮੀਟ ਬਾਈ ਜੀ, ਆਪਣੇ ਡੱਬਵਾਲੀ ਮੰਡੀ ਮਿਲਦਾ ਹਰਿਆਣੇ 'ਚ।
ਠੀਕ ਆ।
ਉਹ 300 ਗ੍ਰਾਮ ਮੀਟ ਤੋਲ ਕੇ ਦਿੰਦੇ ਆ, ਸਣੇ ਤਰੀ ਕੰਡੇ ਤੇ ਰੱਖ ਕੇ।
ਠੀਕ ਆ।
450 ਰੁਪਏ ਦਾ।
ਠੀਕ ਆ।
ਡੱਬਵਾਲੀ ਮੰਡੀ ਗੋਲ ਚੌਕ ਦੇ ਵਿੱਚ।
ਠੀਕ ਆ।
ਸੋਨੂ ਚਿਕਨ ਵਾਲਾ ਵੱਜਦਾ, ਸੋਨੂ ਚਿਕਨ ਵਾਲਾ।
ਠੀਕ ਆ।
300 ਗ੍ਰਾਮ ਮੀਟ ਸਣੇ ਤਰੀ।
ਠੀਕ ਆ।
450 ਦਾ ਦਿੰਦੇ। ਕਹਿਣ ਦਾ ਭਾਵ ਇੱਕ ਬਟੇਰ ਬਣਾ ਕੇ ਉਹ 450 ਦੇ ਰਹੇ ਆ।
ਠੀਕ ਹੈ।
ਕਿਉਂਕਿ 200 ਗ੍ਰਾਮ ਦਾ ਬਟੇਰ ਰੱਖ ਲਓ।
ਠੀਕ ਹੈ।
150 ਗ੍ਰਾਮ ਤਰੀ ਤਾਂ ਬਣ ਹੀ ਜਾਂਦੀ ਹੈ।
ਤੇ ਆਪਾਂ ਜਿਹੜਾ ਪੋਸਟ 'ਚ ਲਾਈ ਬੈਠੇ ਲਿਖ ਕੇ ਵੀ 130 ਰੁਪਏ ਕਿਲੋ, ਨਹੀਂ, ਉਹ ਆਪਾਂ ਸਾਬਤਾ ਦਿੰਨੇ ਆ ਤੋਲ ਕੇ?
ਨਹੀਂ, ਨਹੀਂ, ਪੀਸ ਇੱਕ।
ਇੱਕ ਪੀਸ।
ਹਾਂ, 130।
ਆਹੋ, ਵੀ ਸਾਬਤਾ।
ਹਾਂ, ਸਾਬਤਾ।
ਜਿਉਂਦਾ ਮੰਨ ਲਓ ਆਪਾਂ ਤੋਲ ਕੇ ਦਿੰਨਾ।
ਹਾਂ, ਤੋਲ ਕੇ ਚੱਕ ਲੈ, ਊਂ ਚੱਕ ਲੈ ਅਗਲੇ ਦੀ।
ਇੱਕ ਪੀਸ ਆ ਜਿਹੜਾ 130 ਰੁਪਏ ਦਾ।
ਦਾ, ਹਾਂ।
ਠੀਕ ਹੈ, ਲਓ ਵੀ ਦੋਸਤੋ, ਇੱਕ ਪੀਸ 130 ਰੁਪਏ ਦਾ, ਜਿਹੜਾ ਮਰਜ਼ੀ ਤੁਸੀਂ ਫੜ ਲਓ, ਚੱਕ ਲਓ, ਹੈਂ, ਠੀਕ ਹੈ।
300 ਗ੍ਰਾਮ ਹਾਂ, 300 ਗ੍ਰਾਮ।
300 ਗ੍ਰਾਮ ਹੁੰਦਾ। ਹਾਂ, ਤੇ ਆਹ ਅੰਡੇ ਵੀ ਹੈ।
ਆਂਡੇ, ਹਾਂ ਬਾਈ, ਜਿਹਨੇ ਬੱਚੇ ਲੈਣੇ ਆ, ਬੱਚੇ ਲੈ ਸਕਦਾ।
ਠੀਕ ਹੈ।
ਵੈਸੇ ਖਾਣ 'ਚ ਛੋਟੇ ਆ, ਊਂ ਇਹਨਾਂ 'ਚ ਗਰਮ ਤਾਕਤ ਜ਼ਿਆਦੇ ਹੁੰਦੀ ਹੈ। ਕੁਕੜੀ ਦੇ ਆਂਡੇ ਤਿੰਨਾਂ ਦੇ ਦੋਵਾਂ ਵਾਲਾ ਕੰਮ ਹੀ ਕਰਦੇ ਆ।
ਠੀਕ ਹੈ। ਲਓ ਵੀ ਦੋਸਤੋ, ਜਿਹੜੇ ਕਿਸੇ ਨੂੰ ਮੰਨ ਲਓ ਜੀ ਚਾਹੀਦੇ ਆ ਕਿਸੇ ਨੂੰ, ਜੇ ਕਿਸੇ ਨੇ ਘਰੇ ਪਾਲਣ ਵਾਸਤੇ ਜਾਂ ਗਾਂਹ ਆਪਦਾ ਕੰਮ ਕਰਨਾ, ਤੇ ਬਾਈ ਕੋਲੇ ਜਿਹੜਾ ਆਪਾਂ ਨੰਬਰ ਹੈਗਾ ਉਹ ਤੁਹਾਡਾ ਉੱਪਰ ਵੀਡੀਓ 'ਚ ਪਾਵਾਂਗੇ, ਸੰਪਰਕ ਕਰ ਲਓ। ਮਹੂਆਣਾ ਬੋਦਲਾ ਪਿੰਡ ਆ ਤੇ ਜ਼ਿਲ੍ਹਾ ਫਾਜ਼ਿਲਕਾ।
ਜੇ ਕਿਸੇ ਨੇ ਬੱਚੇ ਲੈਣੇ ਆ, ਆਂਡੇ ਵੀ ਲੈ ਸਕਦਾ।
ਬੱਚੇ ਲੈਣੇ ਆ, ਆਂਡੇ ਲੈ ਸਕਦਾ, ਆਂਡੇ ਨਹੀਂ, ਦੇਸੀ ਕੁੱਕੜ ਲੈ ਕੇ ਜਾਣੇ ਤਾਂ, ਆਹ ਬਟੇਰ ਲੈ ਕੇ ਜਾਣੇ ਆ ਪਾਲਣ ਵਾਸਤੇ, ਖਾਣ ਵਾਸਤੇ, ਉਹ ਤੁਹਾਡੀ ਮਰਜ਼ੀ ਹੋਵੇਗੀ, ਜਦੋਂ ਮਰਜ਼ੀ ਆ ਜਾਜੇ, ਖੁੱਲ੍ਹੇ ਦਰਵਾਜ਼ੇ ਆ। ਠੀਕ ਹੈ ਜੀ, ਧੰਨਵਾਦ। ਇਹ ਕੱਟ।